ਕੌਮੀ ਯੂਨੀਅਨ ਜਿੰਦਾਬਾਦ ਕੌਮੀ ਕਿਸਾਨ ਯੂਨੀਅਨ ਜਿੰਦਾਬਾਦ ਕੌਮੀ ਕਿਸਾਨ ਯੂਨੀਅਨ ਜਿੰਦਾਬਾਦ ਮੈਂ ਬਿੰਦਰ ਸਿੰਘ ਗੋਲੇਵਾਲਾ ਸੂਬਾ ਪ੍ਰਧਾਨ ਕੌਮੀ ਕਿਸਾਨ ਯੂਨੀਅਨ ਸੋ ਅੱਜ ਅਸੀਂ ਫਰੀਦਕੋਟ ਖੜੇ ਆਂ ਕੌਮੀ ਕਿਸਾਨ ਯੂਨੀਅਨ ਦੇ ਦਫਤਰ ਅੱਗੇ ਸੋ ਬਹੁਤ ਹੀ ਖੁਸ਼ੀ ਹੋਈ ਅੱਜ ਕਿ ਬਹੁਤ ਸਾਰੇ ਨਵੇਂ ਸੱਜਣ ਜੋ ਹੈਗੇ ਨੇ ਉਹ ਸਾਡੇ ਪੁਰਾਣੇ ਮੈਂ ਸੱਜਣ ਕਹਿਲਾਂ ਔਰ ਦੂਜੇ ਜਥੇਬੰਦੀਆਂ 'ਚ ਕੰਮ ਕਰਦੇ ਸੀਗੇ ਉਹ ਸਾਡੇ ਨਾਲ ਅੱਜ ਜਿਹੜੇ ਹੈਗੇ ਆ ਜੁਆਇਨ ਹੋਨੇ ਕੌਮੀ ਕਿਸਾਨ ਯੂਨੀਅਨ ਕਰ ਲਈਏ ਵੱਡੀ ਗਿਣਤੀ ਦੇ ਵਿੱਚ ਲੁਖਵਾਲ ਜਥੇਬੰਦੀ ਦੇ ਵਿੱਚੋਂ ਜਿਹੜੇ ਸੱਜਣ ਸਾਡੇ ਤਕਨ ਨੂੰ 20 ਸੱਜਣ ਨੇ ਸ਼ਮਸ਼ੀਰ ਸਿੰਘ ਕੈਂਗੜਾ ਹੁਣੀ ਪੁਰਾਣੇ ਲੀਡਰ ਨੇ ਇਸੇ ਤਰ੍ਹਾਂ ਬੋੜ ਸਿੰਘ ਸੰਧੂ ਸ਼ੇਰ ਸਿੰਘ ਆਲਾ ਜੱਸੀਵਰਖ ਚਾਹਲ ਰਾਜਪੱਖੀ ਦਲਬਾਖ ਹੁਣੀ ਆਲਾ ਸੁਖਪਾਲ ਚਮੇਲੀ ਚਮਕੌਰ ਜਲ ਬਹੁਤ ਬਚਨ ਸਿੰਘ ਪੱਖੀਗੁਰ ਜਾਨੀ 20 ਸੱਜਣ ਜਿਹੜੇ ਹੈਗੇ ਨਾ ਉਹ ਲਖਵਾਲ ਜਥੇਬੰਦੀ ਦੇ ਵਿੱਚੋਂ ਜੋ ਜ਼ਿਲ੍ਹੇ ਦੇ ਅਹੁਦੇਦਾਰ ਸੀ ਬਲਾਕ ਦੇ ਅਹੁਦੇਦਾਰ ਸੀ ਔਰ ਕਾਇਆਂ ਦੇ ਅਧਿਕਾਰ ਵਿੱਚ ਸੀਗੇ ਉਹ ਸਾਡੇ ਵਿੱਚ ਸ਼ਾਮਲ ਹੋ ਗਏ ਇਸ ਤੋਂ ਇਲਾਵਾ ਬਹੁਤ ਪੁਰਾਣਾ ਸੱਜਣ ਸਾਡਾ ਭਵਿੰਦਰ ਸਿੰਘ ਫਰੀਦਕੋਟ ਜੋ ਹੈ ਉਹ ਕਾਦੀਆਂ ਵਿੱਚ ਕੰਮ ਕਰਦਾ ਸੀ ਉਹ ਵੀ ਜਿਹੜਾ ਸਾਡੇ ਵਿੱਚ ਉਹ ਸ਼ਾਮਲ ਹੋ ਗਿਆ ਇਸ ਤਰ੍ਹਾਂ ਜਸਵੀਰ ਸਿੰਘ ਸਰਪੰਚ ਚੈਲ ਜੋ ਕ੍ਰਾਂਤੀਕਾਰੀ ਜਥੇਬੰਦੀ ਦੇ ਵਿੱਚ ਕੰਮ ਕਰਦਾ ਸੀ ਉਹ ਵੀ ਸਾਡੀ ਜਥੇਬੰਦੀ ਵਿੱਚ ਅੱਜ ਸ਼ਾਮਲ ਹੋ ਗਿਆ ਹੈ ਇਹ ਤੋਂ ਵੱਡੀ ਖੁਸ਼ੀ ਦੀ ਹੋਰ ਗੱਲ ਹੈ ਕਿ ਬਲਤੇਰ ਮੱਲਾ ਜੋ ਕਿ ਬਹੁਤ ਪੰਜਾਬੀ ਕਲਾਕਾਰ ਹੈ ਜਿਨੇ ਹੁਣ ਸਾਡਾ ਕਿਸਾਨੀ ਦਾ ਗੀਤ ਵੀ ਇੱਕ ਰਿਲੀਜ਼ ਕੀਤਾ ਜਥੇਬੰਦੀ ਵੱਲੋਂ ਬਲਤੇਰ ਸਿੰਘ ਮੱਲਾ ਨੇ ਵੀ ਸਾਡੀ ਜਥੇਬੰਦੀ ਜਿਹੜੀ ਕਾਮਿਕਸਾਂ ਨੂੰ ਹੈ ਜੁਆਇਨ ਕਰ ਲਈ ਹੈ ਜੀਤ ਗੋਲੇ ਵਾਲੀ ਇੱਕ ਬਹੁਤ ਪੁਰਾਣਾ ਰਾਈਟਰ ਹੈ ਇੱਕ ਵਾਰੀ ਲੰਘਾ ਵੇਲਾ ਦਾ ਰਾਈਟਰ ਜੋ ਹੈ ਕਲਦੀਮਾਨਕ ਨੇ ਗੀਤ ਗਾਇਆ ਸੀ ਉਹ ਵੀ ਸਾਡੀ ਜਥੇਬੰਦੀ ਵਿੱਚ ਸ਼ਾਮਲ ਹੋ ਗਿਆ ਸੋ ਮੈਂ ਇਹਨਾਂ ਸਾਰਿਆਂ ਦਾ ਸੱਜਣਾ ਦਾ ਪੰਜਾਬ ਵੱਲੋਂ ਧੰਨਵਾਦ ਕਰਨਾ ਜ਼ਿਲ੍ਹੇ ਵੱਲੋਂ ਤਾਂ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਉਹੀ ਧੰਨਵਾਦ ਕਰ ਦੇਣਗੇ ਔਰ ਮੈਂ ਪੰਜਾਬ ਵੱਲੋਂ ਜੀ ਆਇਆਂ ਕਹਿਣਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਸਾਡੇ ਪ੍ਰਾਣੇ ਸੱਜਣੇ ਕਿਉਂਕਿ 30 ਸਾਲਾਂ ਦੇ ਵਿੱਚ ਇਹਨਾਂ ਜੋ ਅੱਧੋਂ ਜ਼ਿਆਦੇ ਸੱਜਣਾ ਨਾਲ ਮੇਰੇ ਨਾਲ ਮੈਂ ਕੰਮ ਕੀਤਾ ਇਹਨਾਂ ਦੇ ਨਾਲ ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਕੌਮਿਕ ਸੰਜੂਨ ਦੇ ਵਿੱਚ ਜਿੱਥੇ ਮੈਂ ਇਹਨਾਂ ਨੂੰ ਜੀ ਆਇਆਂ ਕਹਿਣਾ ਔਰ ਵਧੀਆ ਸਿਸਟਮ ਦੇਣ ਦਾ ਵਚਨ ਕਰਦਾ ਉੱਥੇ ਇਹਨਾਂ ਤੋਂ ਉਮੀਦ ਰੱਖਦਾ ਹਾਂ ਇਹ ਬੜੇ ਤਕੜੇ ਹੋ ਕੇ ਜੋ ਕੌਮਿਕ ਸੰਜੂਨ ਨੇ ਜੋ ਪਹਿਲਾਂ ਵੀ ਬੜਾ ਤਕੜਾ ਹੋ ਕੇ ਕੰਮ ਕਰਦੀ ਹੈ ਇਹਨਾਂ ਦੇ ਆਉਣ ਦੇ ਨਾਲ ਹੋਰ ਬੜਾ ਵੱਡਾ ਵਡਾਵਾ ਜੋ ਸਾਨੂੰ ਕੌਮਿਕ ਸੰਜੂਨ ਨੂੰ ਮਿਲੇਗਾ ਸੋ ਮੈਂ ਬਹੁਤ-ਬਹੁਤ ਇਹਨਾਂ ਸਾਰੇ ਸੱਜਣਾ ਦਾ ਧੰਨਵਾਦ ਕਰਦਾ ਹਾਂ ਔਰ ਜੋ ਜਿਸ ਤਰ੍ਹਾਂ ਇਹਨਾਂ ਨੇ ਉਹਦੇ ਜ਼ਿਲ੍ਹੇ ਦੇ ਔਰ ਬਲਾਕ ਦੇ ਵਿੱਚ ਉਹਦਿਆਂ ਤੇ ਸੀਗੇ ਉਸੇ ਤਰ੍ਹਾਂ ਸੀ ਇਹਨਾਂ ਦਾ ਬਹਿ ਕੇ ਸਾਰਾ ਸੈਟਲਮੈਂਟ ਕਰਕੇ ਟੀਮ ਉਸੇ ਦਾ ਚਲਾਉਂਗਾ ਇਹ ਖੁਸ਼ੀ ਦੀ ਗੱਲ ਹੋਰ ਹੋਈ ਹੈ ਕਿ ਸ਼ਮਸ਼ੀਰ ਸਿੰਘ ਕਿੰਗਰਾ ਜੋ ਕਿ ਮਠੰਡਾ ਜਿਹੜੇ ਨਾਲ ਤਾਲਕ ਰੱਖਦਾ ਹੈਗਾ ਜਿਨ੍ਹਾਂ ਦਾ ਪਿੰਡ ਨਹੀਂਆ ਵਾਲਾ ਹੈਗਾ ਔਰ ਨੀਆ ਵਾਲੇ ਰਹਿੰਦੇ ਨੇ ਔਰ ਬਠਿੰਡਾ ਜ਼ਿਲ੍ਹਾ ਸਾਡਾ ਜੋ ਕਾਫੀ ਉੱਤੇ ਸਾਡੀ ਮੈਂਬਰਸ਼ਿਪ ਹੋ ਚੁੱਕੀ ਆ ਕਾਵੇ ਸਾਡੇ ਉਧਾਰ ਬਣ ਚੁੱਕੇ ਨੇ ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਦੇ ਕੇ ਬਠਿੰਡੇ ਤੋਂ ਉਹ ਬਠਿੰਡਾ ਜ਼ਿਲ੍ਹੇ ਨੂੰ ਅਸੀਂ ਉੱਪਰ ਲੈ ਜਾਣ ਦੀ ਕੋਸ਼ਿਸ਼ ਕਰਾਂਗੇ ਸੋ ਮੈਂ ਸਾਰੇ ਸੱਜਣਾ ਦਾ ਧੰਨਵਾਦ ਕਰਨਾ ਹੈ ਔਰ ਸ਼ੁਭਾਸ਼ਦ ਹੁਣਾ ਹੈ ਕਿ ਅਸੀਂ ਰਲ ਮਿਲ ਕੇ ਜਿਸ ਤਰ੍ਹਾਂ ਪਹਿਲਾਂ ਸਾਡਾ ਡਿਸਪਲਨ ਕੌਮਿਕ ਸੰਜੂਨ ਦਾ ਜੇ ਅਸੀਂ ਲਖੋਵਾਲ ਚ ਕੰਮ ਕੀਤਾ ਜੇ ਅਸੀਂ ਰਾਜੇਵਾਲ ਚ ਕੰਮ ਕੀਤਾ ਜੇ ਹੁਣ ਅਸੀਂ ਕੌਮਿਕ ਸੰਜੂਨ ਚ ਕੰਮ ਕਰਦੇ ਆ ਸਾਡਾ ਡਿਸਪਲਨ ਹਮੇਸ਼ਾ ਬਣ ਕੇ ਰਿਹਾ ਉਸੇ ਦਾ ਡਿਸਪਲਨ ਦੇ ਨਾਲ ਅ ਜੋ ਇਹਨਾਂ ਦੇ ਮਸਲੇ ਆ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਆਉਣ ਵਾਲਾ ਜੋ ਸਾਡਾ 16 ਤਰੀਕ ਦਾ ਪ੍ਰੋਗਰਾਮ ਹੈ ਉਹ ਰਲ ਕੇ ਅਸੀਂ ਜੋ ਬੰਦ ਦਾ ਹੈਗਾ ਉਹ ਵੀ ਤਗੜੇ ਹੋ ਕੇ ਕਰਾਂਗੇ ਸਾਰੀਆਂ ਜਥੇਬੰਦੀਆਂ ਵੱਲੋਂ ਰਲ ਕੇ ਜਿਹੜਾ ਹੈਗਾ ਸੰਗਠਨ ਕੀਤਾ ਜਾ ਰਿਹਾ ਔਰ ਕਰਨ ਦੀ ਲੋੜ ਵੀ ਹੈਗੀ ਪਰ ਇਸ ਸਮੇਂ ਜਦੋਂ ਇਹ ਜਿਹੜੀ ਜੋੜ-ਤੋੜ ਹੋ ਰਹੀ ਹੈ ਇੱਕ ਦੂਸਰੀਆਂ ਯੂਨੀਅਨਸ ਤੋਂ ਨਾਲ ਉਹਦੇ ਨਾਲ ਕੋਈ ਆਪਸੀ ਭਾਈਚਾਰਾ ਨਹੀਂ ਨਹੀਂ ਦੇਖੋ ਮਨ ਹੈਗਾ ਜੀ ਉਹ ਅਸੀਂ ਕੋਈ ਇਸ ਤਰ੍ਹਾਂ ਕਿਸੇ ਨੂੰ ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ ਜਦ ਕਿਸੇ ਦਾ ਕੋਈ ਮਨ ਬਣਦਾ ਹੈ ਕਿ ਅਸੀਂ ਸਪੈਸ਼ਲੀ ਤੌਰ ਤੇ ਕਿ ਕਿਸੇ ਨੂੰ ਮਾੜਾ ਕਹਿ ਕੇ ਕਿਉਂਕਿ ਮੈਂ ਲਖੋਬਾ ਸਾਹਿਬ ਦੇ ਰਿਸਪੈਕਟ ਕਰਦਾ ਮੈਂ 20 ਸਾਲ ਉਹਨਾਂ ਨਾਲ ਕੰਮ ਕੀਤਾ ਹੈਗਾ ਠੀਕ ਹੈ ਮੈਂ ਇਹਨਾਂ ਸਾਰੇ ਪੁਰਾਣੇ ਸੱਜਣਾ ਨਾਲ ਕੰਮ ਕੀਤਾ ਹੈਗਾ ਕਾਦੀਆਂ ਸਾਹਿਬ ਨਾਲ ਕੰਮ ਕੀਤਾ ਕਾਦੀਆਂ ਦੇ ਪਿਓ ਦੇ ਨਾਲ ਮਨਜੀਤ ਸਿੰਘ ਨਾਲ ਕੰਮ ਕੀਤਾ ਹੈਗਾ ਅਸੀਂ ਸਾਡੀ ਕੋਸ਼ਿਸ਼ ਨਹੀਂ ਹੈ ਪਰ ਜੇ ਸੱਜਣ ਆ ਕੇ ਕਹਿੰਦੇ ਨੇ ਸੋਡੇ ਨਾਲ ਕੰਮ ਕਰਨਾ ਚਾਹੁੰਦੇ ਆ ਤਾਂ ਫਿਰ ਉਹਨੂੰ ਜੀ ਆਇਆਂ ਕਹਿਣਾ ਸਾਡਾ ਫਰਜ਼ ਬਣਦਾ ਹੈਗਾ ਤੇ ਉਸ ਤਰੀਕੇ ਨਾਲ ਸਾਡਾ ਸਾਡੀਆਂ ਪਿਆਰ ਆ ਸਾਡਾ ਉਹਨਾਂ ਨਾਲ ਸਾਰਿਆਂ ਦੇ ਨਾਲ ਹਮੇਸ਼ਾ ਪਿਆਰ ਰਹੂਗਾ ਉਹ ਤੋੜ-ਫੋੜ ਵਾਲੀ ਅਸੀਂ ਕੰਮ ਗੱਲ ਨਹੀਂ ਹੈ ਕੋਈ ਉਹਨਾਂ ਦਾ ਆਪਸੀ ਵੀ ਗੱਲ ਉੱਤੇ ਹੋਣ ਦੇ ਤੇ ਸਾਡੇ ਕੋਲ ਜੇ ਆ ਕੋਈ ਭੈਣ ਭਰਾ ਸਾਡੇ ਨਾਲ ਵਿਚਾਰ ਕਰਦਾ ਤਾਂ ਫਿਰ ਜੀ ਆਇਆਂ ਕਹਿਣਾ ਤਾਂ ਸਾਡਾ ਫਰਜ਼ ਹੈ ਜਿਵੇਂ ਬੰਦੀਆਂ ਦਿੱਲੀ ਕੂ ਦੇਖੋ ਸਾਡਾ ਸਯੁਕਤ ਮੋਰਚਾ ਜਿਹੜਾ 37 ਜਥੇਬੰਦੀਆਂ ਹੈਗੀਆਂ ਇਹਨਾਂ ਦਾ ਨਹੀਂ ਸਾਡਾ ਅਸੀਂ ਤਾਂ ਇਹ ਗੱਲ ਚਾਹੁੰਦੇ ਆ ਸਯੁਕਤ ਮੋਰਚਾ ਸਾਡੀਆਂ ਕਮੇਟੀਆਂ ਬਣੀਆਂ ਹੋਈਆਂ ਅਸੀਂ ਜੋ ਰਾਜਵਾਲ ਸਾਹਿਬ ਜੋ 5 ਜਥੇਬੰਦੀਆਂ ਹੈਗੀਆਂ ਉਹ ਸਯੁਕਤ ਮੋਰਚੇ ਦੇ ਵਿੱਚ ਸਾਡਾ ਜੋ ਅਸੀਂ ਸਾਡੇ ਨਾਲ ਆ ਗਈਆਂ ਨੇ ਢੱਲੇਵਾਲ ਦੇ ਨਾਲ ਵੀ ਸਾਡੀਆਂ ਜਿਹੜੀਆਂ ਇਕੱਠੇ ਕੰਮ ਦੀਆਂ ਆ ਭਲੇਸਾ ਮਹਾਂ ਨੂੰ ਇਕੱਠੇ ਕਰਨ ਸਾਡੀ ਕਮੇਟੀ ਬਣੀ ਹੋਈ ਹੈ ਸਾਡਾ ਉਹਨਾਂ ਨਾਲ ਲਗਾਤਾਰ ਇਹ ਰਾਬਤਾ ਅਸੀਂ ਕਰ ਰਹੇ ਆ ਅਸੀਂ ਇਕੱਠੇ ਹੋ ਕੇ ਗੱਲ ਕਰ ਗਏ ਜੋ ਉਹਨਾਂ ਨੇ ਜਥੇਬੰਦੀਆਂ ਨੇ ਪ੍ਰੋਗਰਾਮ ਰੱਖਿਆ ਸਾਡਾ ਉਹਨਾਂ ਦਾ ਕੋਈ ਵਿਰੋਧ ਨਹੀਂ ਹੈ ਉਹਨਾਂ ਪ੍ਰੋਗਰਾਮਾਂ ਦਾ ਪਰ ਸਾਡਾ ਐਸ ਕੇ ਐਮ ਦਾ ਜੋ ਸਹਿਯੋਗਤ ਮੋਰਚੇ ਦੀਆਂ 37 ਜਥੇਬੰਦੀਆਂ ਪੰਜਾਬ ਦੀਆਂ ਹੈਗੀਆਂ ਇਹਨਾਂ ਦਾ ਕੋਈ ਪ੍ਰੋਗਰਾਮ ਹਾਲੇ ਨਹੀਂ ਹੈ ਸਾਡਾ ਪ੍ਰੋਗਰਾਮ ਤਾਂ 100 ਤਰੀਕ ਦਾ ਜੋ ਬੰਦ ਹੈਗਾ ਸਾਰੇ ਭਾਰਤ ਦਾ ਬੰਦ ਸੱਦਾ ਹੈਗਾ ਜੀ ਸਾਡੀਆਂ ਟ੍ਰੇਡ ਯੂਨੀਅਨਾਂ ਆਰਥਿਕ ਯੂਨੀਅਨ ਵਪਾਰ ਮੰਡਲ ਸਾਰੇ ਡਰਾਈਵਰ ਵੀਰ ਹੈਗੇ ਜੋ ਟ੍ਰਾਂਸਪੋਰਟ ਏਰੀਆ ਦੇ ਸਾਰੇ ਹੈਗੇ ਨੇ ਉਹ ਸਾਰੇ ਰਲ ਕੇ ਜੋ ਹੈ ਵੱਡੇ ਲੈਵਲ ਤੇ 100 ਤਰੀਕ ਦਾ ਬੰਦ ਦਾ ਕੰਮ ਕਰ ਰਹੇ ਆ ਸਾਡਾ ਉਹਨਾਂ ਸੱਜਣਾ ਦਾ ਉਹ ਸਾਰੀ ਦੁਨੀਆ ਨੇ ਇਕੱਠੇ ਹੋ ਕੇ ਲੜਿਆ ਸੀ ਇਕੱਲਾ ਜਥੇਬੰਦੀਆਂ ਦੇ ਨਾਲ ਦੁਨੀਆ ਲਾ ਕੇ ਘੇਰੀ ਜਿੱਤੇ ਜਾਂਦੇ ਨੇ ਸੰਘਰਸ਼ੇ ਸੋ ਉਹਨਾਂ ਵੀਰਾਂ ਨੂੰ ਬੇਨਤੀ ਹੈ ਸਾਡਾ ਉਹਨਾਂ ਨੂੰ ਕੋਈ ਵਿਰੋਧ ਨਹੀਂ ਹੈ ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਇਕੱਠੇ ਹੋਈਏ ਜਿਸ ਤਰ੍ਹਾਂ ਅੱਜ ਦਿਨ ਹਰਿਆਣਾ ਤੋਂ ਖਬਰ ਆ ਰਹੀ ਹੈ ਨੇ ਕਿ ਬਾਰਡਰ ਸੀਲ ਕਰ ਦਿੱਤਾ ਗਿਆ ਮੁਕੰਮਲ ਤੌਰ ਤੇ ਕਿਸਾਨਾਂ ਨੂੰ ਜਾਣ ਨਹੀਂ ਦਿੱਤਾ ਜਾਵੇਗਾ ਉਹ ਚੀਜ਼ ਨੂੰ ਕਿਵੇਂ ਵੇਖਦੇ ਹੋ ਦੇਖੋ ਸਰਕਾਰਾਂ ਪਹਿਲਾਂ ਵੀ ਕੀਤਾ ਸੀਗਾ ਇਹ ਹੁਣ ਨਹੀਂ ਹੈ ਜਦੋਂ ਪਹਿਲਾਂ ਪਿਛਲੀ ਵਾਰ ਗਏ ਸੀ ਉਦੋਂ ਵੀ ਇਸੇ ਤਰ੍ਹਾਂ ਇਹਨਾਂ ਨੇ ਬਹੁਤ ਵੱਡੇ ਬੈਰੀਕੇਡ ਜਿਹੜੇ ਲਾਏ ਸੀ ਬਹੁਤ ਵੱਡੇ ਪੱਥਰ ਲਾਏ ਸੀਗੇ ਉਹ ਲੋਕਾਂ ਦਾ ਵੱਡਾ ਹਜੂਮ ਸੀਗਾ ਹੈਗਾ ਉਹ ਤੋੜਤਾ ਹੈਗਾ ਪਰ ਸਰਕਾਰਾਂ ਨੂੰ ਨਹੀਂ ਚਾਹੀਦਾ ਸਰਕਾਰਾਂ ਨੂੰ ਇੱਥੇ ਤੱਕ ਪਹੁੰਚਣਾ ਨਹੀਂ ਚਾਹੀਦਾ ਕਿਉਂਕਿ ਜੋ ਅਸੀਂ ਉੱਥੇ ਜਾ ਕੇ ਕਰਨਾ ਹੈ ਸਰਕਾਰਾਂ ਪਹਿਲਾਂ ਸਾਡੇ ਨਾਲ ਮੇਲੇ ਬੈਠ ਕੇ ਉਹਦਾ ਹੱਲ ਕੱਢ ਲੈਣ ਤਾਂ ਜੋ ਅਸੀਂ ਜਾਈਏ ਨਾ ਫਿਰ ਰੋਕ ਕਰਾਈ ਜਾਂ ਇਸ ਤਰ੍ਹਾਂ ਉਹਨਾਂ ਕੀ ਹੁੰਦੀ ਹੈ ਉਹ ਨਾ ਹੋਵੇ ਪਹਿਲਾਂ ਰਲ ਮਿਲ ਕੇ ਬੈਠ ਕੇ ਕੀ ਕਹਿਣਾ ਹੈ ਨਹੀਂ ਮੈਂ ਇੱਕ ਕਿਸਾਨ ਪੁੱਤਾਂ ਜੀ ਤੇ ਕਿਸਾਨ ਹੋਣ ਦੇ ਨਾਤੇ ਮੇਰਾ ਪਹਿਲਾਂ ਹੀ ਮਾਨੇ ਕਰਦਾ ਸੀਗਾ ਕਿ ਮੈਂ ਇਹ ਕੰਮ ਕਰਾਂ ਸੋ ਮੇਰੇ ਬਹੁਤ ਪੁਰਾਣੇ ਪਿਆਰੇ ਦੋਸਤਾਂ ਦੇ ਵਿੱਚੋਂ ਮਾਨਯੋਗ ਪ੍ਰਧਾਨ ਸਾਹਿਬ ਜੋ ਸੂਬਾ ਪ੍ਰਧਾਨ ਨੇ ਵਿੰਦਰ ਸਿੰਘ ਜੀ ਬਰਾੜ ਸਾਹਿਬ ਗੋਲੇਵਾਲਾ ਇਹਨਾਂ ਦੇ ਸੰਪਰਕ ਦੇ ਵਿੱਚ ਮ ਆਇਆ ਗੁਰਮੀਤ ਸਿੰਘ ਹੋਰਾਂ ਦੇ ਸੰਪਰਕਟ ਆਇਆ ਤੇ ਆ ਕੇ ਅਸੀਂ ਕੀਤਾ ਮੈਂ ਇਹਨਾਂ ਨੂੰ ਦੱਸਿਆ ਵੀ ਮੈਂ ਇਹ ਕਰ ਰਿਹਾ ਹਾਂ ਇਹੋ ਜੀ ਕੋਸ਼ਿਸ਼ ਤੇ ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਤੁਹਾਨੂੰ ਅਸੀਂ ਆਪਣੀ ਲੈਰੇ ਹੈਗੇ ਆਂ ਅੰਮ ਸੱਭਿਆਚਾਰਕ ਤੌਰ ਦੇ ਉੱਤੇ ਵੀ ਅਸੀਂ ਲਵਾਂਗੇ ਤੇ ਤੁਹਾਨੂੰ ਉਸ ਸੱਭਿਆਚਾਰਕ ਵਿੰਗ ਦਾ ਜਿਹੜੀ ਹੈ ਅਸੀਂ ਜ਼ਿੰਮੇਵਾਰੀ ਵੀ ਦੇ ਰਹੇ ਹੈਗੇ ਤੇ ਸੰਭਰੇ ਆ ਮੈਂ ਜਾਦੇ ਕੁਝ ਨਾ ਕਵਾਂ ਅਸੀਂ ਮੈਂ ਤੇ ਮੇਰੇ ਬੋਲ ਮੇਰੀ ਸੰਗੀਤ ਮੰਡਲੀ ਮੇਰਾ ਸੰਗੀਤ ਮੇਰੇ ਗੀਤ ਹਮੇਸ਼ਾ ਜਿਹੜੇ ਉੱਚੇ ਤੇ ਸੱਚੇ ਰਹੇ ਆ ਤੇ ਅਸੀਂ ਉੱਚੇ ਸੱਚੇ ਗੀਤ ਦੇਵਾਂਗੇ ਜਿਹੜਾ ਕੁੱਲੀ ਚੋਂ ਕ੍ਰਾਂਤੀ ਹੈ ਉਹਦੇ ਮੈਂ ਸਿਰਫ ਦੋ ਬੋਲ ਦੱਸ ਦਨਾ ਹਾਂ ਕਿ ਛੇਰ ਚੱਲਿਆ ਕਰਦੇ ਨੇ ਮਦਦਗਾਰ ਚੱਲਿਆ ਕਰਦੇ ਨੇ ਸਿਰ ਉਠਾ ਕੇ ਕੌਮ ਦੇ ਸਰਦਾਰ ਚੱਲਿਆ ਕਰਦੇ ਨੇ ਸਿਰ ਝੁਕਾ ਕੇ ਚੱਲਣ ਦੀ ਨਾ ਬਾਣ ਪਾਇਓ ਕੋਈ ਵੀ ਸਿਰ ਝੁਕਾ ਕੇ ਕੌਮ ਦੇ ਗਦਾਰ ਚੱਲਿਆ ਕਰਦੇ ਨੇ ਸਿਰ ਝੁਕਾ ਕੇ ਕੌਮ ਦੇ ਗਦਾਰ ਚੱਲਿਆ ਕਰਦੇ ਨੇ ਬਾਕੀ ਤੁਸੀਂ ਗੀਤ ਇਹ ਯੂਨਕਾਦੀਆਂ ਚ ਚਲਾ ਗਿਆ ਸੀਗਾ ਵੈਸੇ ਅਸੀਂ ਪਿੱਛੇ ਬਿੰਦਰ ਸਿੰਘ ਨਾਲ ਰਲ ਕੇ ਬਹੁਤ ਲੰਮਾ ਸਮਾਂ ਕੰਮ ਕੀਤਾ ਇਹਨਾਂ ਦੇ ਵਿਚਾਰ ਬਹੁਤ ਵਧੀਆ ਅਸੀਂ ਫਿਰ ਮਿਲਦੇ ਚਲਦੇ ਰਹੇ ਆ ਉਹਦਾ ਕੋਈ ਕਾਰਨ ਸੀ ਉਹ ਮੱਲੋ ਮੱਲੀ ਲੈ ਗਏ ਸੀਗੇ ਤੇ ਹੁਣ ਅਸੀਂ ਰਲ ਮਿਲ ਕੇ ਕੰਮ ਕਰਾਂਗੇ ਸਾਰੀਆਂ ਯੂਨੀਅਨਾਂ ਦਾ ਨਿਸ਼ਾਨਾ ਤਾਂ ਇੱਕੋ ਹੀ ਹੁੰਦਾ ਇਹ ਤਾਂ ਨਾ ਹੀ ਹੁੰਦਾ ਵੱਖਰਾ ਇਸ ਕਰਕੇ ਸਾਰਿਆਂ ਨੇ ਕਿਸਾਨੀ ਮਸਲੇ ਹੱਲ ਕਰਨੇ ਆ ਹੋਰ ਕੋਈ ਨਿੱਜੀ ਮਸਲਾ ਤਾਂ ਹੱਲ ਨਹੀਂ ਹੋਣਾ ਇਹਦੇ ਨਾਲ ਤੇ ਇਹਨਾਂ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਜੀ ਅਸੀਂ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਜਸਵੀਰ ਸਿੰਘ ਹਾਂਜੀ ਕੋਟੇਚੈਲ ਤੋਂ ਹਾਂਜੀ ਮੈਂ ਕ੍ਰਾਂਤੀਕਾਰੀ ਜਿਹ ਪਹਿਲਾਂ ਕੰਮ ਕਰਦਾ ਸੀ ਮੈਂ ਇਹਨਾਂ ਵੀਰਾਂ ਨਾਲ ਵੀ ਮਤਲਬ ਸੰਯੁਕਤ ਮੋਰਚੇ ਦੇ ਵੇਲੇ ਵੀ ਇਕੱਠੇ ਹੋਏ ਹਾਂ ਅਸੀਂ ਦਿੱਲੀ ਵੀ ਇਕੱਠੇ ਹੋਏ ਸੀ ਉੱਥੇ ਵੀ ਮੈਨੂੰ ਮਤਲਬ ਇਹਨਾਂ ਦੀ ਜਥੇਬੰਦੀ ਦੇ ਵਿਚਾਰ ਵਧੀਆ ਲੱਗੇ ਤੇ ਇਸ ਕਰਕੇ ਮੈਂ ਕ੍ਰਾਂਤੀਕਾਰੀ ਨੂੰ ਛੱਡ ਕੇ ਇੱਧਰ ਜੁਆਇਨਿੰਗ ਕੀਤੀ ਕੋਈ ਹੋਰ ਜਥੇਬੰਦੀ ਨਹੀਂ ਕੋਈ ਮਾਰੀ ਹੁੰਦੀ ਜਥੇਬੰਦੀਆਂ ਸਾਰੀਆਂ ਇੱਕੋ ਜਿਹੀਆਂ ਜਥੇਬੰਦੀਆਂ ਦਾ ਮਤਲਬ ਹੈ ਵੀ ਇਕੱਠ ਜਿਹੜਾ ਦਿੱਲੀ ਵਾਲਾ ਉਹ ਇਕੱਠਾ ਹੀ ਰਹੂਗਾ ਸੰਯੁਕਤ ਮੋਰਚੇ ਦਾ ਅਰੇ ਨਹੀਂ ਮੈਂ ਬੀਕੇ ਜੋ ਲਖਵਾਲਚ ਬਲਕ ਪ੍ਰਧਾਨ ਸੀ ਫ੍ਰੀਮਪੋਰਟ ਉਸ ਦੇ ਵਿੱਚ ਅੱਜ ਅਸੀਂ ਜੋ ਕੌਮਿਕ ਕਿਸਾਨ ਜੂਨੀਅਨ ਜੁਆਇਨ ਕੀਤੀ ਆ ਸੋ ਮੈਂ ਸਾਰੀਆਂ ਹੀ ਜੱਥੇਬੰਦੀਆਂ ਦਾ ਸਤਿਕਾਰ ਕਰਦਾ ਸਾਰੀਆਂ ਹੀ ਸਤਿਕਾਰਯੋਗ ਨੇ ਜੱਥੇਬੰਦੀਆਂ ਸੋ ਜੋ ਅੱਜ ਅਸੀਂ ਕੌਮਿਕ ਕਿਸਾਨ ਜੂਨੀਅਨ ਜੁਆਇਨ ਕੀਤੀ ਆ ਉਹ ਅਸੀਂ ਇਹ ਨਹੀਂ ਕਹਿੰਦੇ ਕਿ ਸਾਡਾ ਕਿਸੇ ਜੱਥੇਬੰਦੀ ਨਾਲ ਕੋਈ ਬਹਿਰ ਵਿਰੋਧ ਆ ਬਿਲਕੁਲ ਨਹੀਂ ਸਾਰੀਆਂ ਹੀ ਸਤਿਕਾਰਯੋਗ ਆ ਉਹ ਸਾਡਾ ਪਹਿਲਾਂ ਹੀ ਮਨ ਤੋਂ ਸਾਡਾ ਮਨ ਸੀ ਲੱਗਿਆ ਕਿ ਅਸੀਂ ਇਹ ਕੌਮਿਕ ਕਿਸਾਨ ਜੂਨੀਅਨ ਜੁਆਇਨ ਕੀਤੀ ਆ ਆਪਦੀ ਖੁਸ਼ੀ ਦੇ ਨਾਲ ਇਹ ਅਸੀਂ ਜੁਆਇਨ ਕੀਤੀ ਹੈ ਤੰਕ ਹੈ ਹਾਂ ਬਦਿਤ ਰਮਨ ਜੀ ਵੀ ਇਹਦੇ ਵਿੱਚ ਆਏ ਆ ਸਾਡੀ ਕੋਸ਼ਿਸ਼ ਹੋਏਗੀ ਕਿ ਇਸ ਰੰਗ ਦੀ ਯੂਨੀਅਨ ਨੂੰ ਜਿਹੜੀ ਜਰੂਰਤ ਹੋਵੇਗੀ ਗੀਤਕਾਰੀ ਜਾਂ ਕਵਿਤਾ ਦੇ ਰੂਪ ਵਿੱਚ ਸਾਡਾ ਸਹਿਯੋਗ ਕਰਾਂਗੇ ਧੰਨਵਾਦ